ਪਾਠ ਗਿਆਰਾਂ, ਝਰਨਾ ਨੂਰ। ਮੈਡਮ ਜੀ, ਕੱਲ ਮੇਰੇ ਦਾਦੀ ਜੀ ਨੇ ਮੈਨੂੰ ਗੁਰੂ ਨਾਨਕ ਦੇਵ ਜੀ ਦੇ ਸੱਚੇ ਸੌਦੇ ਵਾਲੀ ਸਾਖੀ ਸੁਣਾਈ, ਜਿਸ ਵਿੱਚ ਗੁਰੂ ਜੀ ਨੇ ਵੀਹ ਰੁਪਏ ਨਾਲ ਭੁੱਖੇ ਸਾਧੂਆਂ ਨੂੰ ਭੋਜਨ ਛਕਾਇਆ ਸੀ। ਹਾਂ ਬੇਟਾ, ਗੁਰੂ ਜੀ ਕਿਸੇ ਨੂੰ ਵੀ ਭੁੱਖ ਦੀ ਹਾਲਤ ਵਿੱਚ ਜਾਂ ਮੁਸੀਬਤ ਵਿੱਚ ਫਸੇ ਨਹੀਂ ਦੇਖ ਸਕਦੇ ਸਨ। ਉਹ ਤਾਂ ਬਚਪਨ ਤੋਂ ਹੀ ਅਜਿਹੇ ਸਨ। ਬਚਪਨ ਤੋਂ? ਉਹ ਕਿਵੇਂ ਮੈਡਮ ਜੀ? ਬੇਟਾ, ਅੱਜ ਮੈਂ ਤੁਹਾਨੂੰ ਗੁਰੂ ਨਾਨਕ ਦੇਵ ਜੀ ਦੁਆਰਾ ਲੋੜਵੰਦਾਂ ਲਈ ਆਪਣੇ ਬਚਪਨ ਵਿੱਚ ਹੀ ਦਰਸਾਈ ਹਮਦਰਦੀ ਦੀ ਭਾਵਨਾ ਨਾਲ ਸੰਬੰਧਿਤ ਇੱਕ ਪਾਠ ਪੜ੍ਹਾਉਂਦੀ ਹਾਂ। ਪੰਜ ਸਦੀਆਂ ਪਹਿਲਾਂ ਦੀ ਗੱਲ ਹੈ। ਇੱਕ ਛੋਟਾ ਜਿਹਾ ਪਿੰਡ ਸੀ। ਇਸ ਪਿੰਡ ਦਾ ਨਾਂ ਤਲਵੰਡੀ ਸੀ। ਇਸ ਪਿੰਡ ਦੀਆਂ ਗਲੀਆਂ ਵੀ ਚਿੱਬ ਖੜੱਬੀਆਂ ਵੱਲ ਵਲੇਵੇਂ ਖਾਂਦੀਆਂ, ਕਿਤੇ ਉੱਚੀਆਂ ਨੀਵੀਆਂ, ਇਹਦੇ ਟੋਇਆਂ ਵਿੱਚ ਪਾਣੀ ਖੜਾ, ਤਰਬਕੇ ਪਾਣੀ ਵਿੱਚ ਰੋਗਾਣੂ ਪੱਲਰਦੇ, ਮੱਛਰ ਭੂੰ ਭੂੰ ਕਰਦੇ, ਮੱਖੀਆਂ ਭਿੰਨ ਭਿਣਾਉਂਦੀਆਂ। ਰੋਗਾਂ ਦੀ ਲਾਗ ਪਿੰਡ ਦੇ ਕਿਸੇ ਨਾ ਕਿਸੇ ਮੁੰਡੇ ਜਾਂ ਕੁੜੀ ਦੇ ਵਿੱਚ ਵੜੀ ਰਹਿੰਦੀ। ਇੱਕ ਤੋਂ ਦੂਜੇ ਤੇ ਤੀਜੇ ਤੇ ਇਵੇਂ ਇਹ ਲਾਗ ਘਰੋਂ ਘਰ ਤੁਰੀ ਫਿਰਦੀ। ਇਸ ਪਿੰਡ ਦੀ ਇੱਕ ਨੂਹਰੇ ਕੰਮਿਆਂ ਦੀ ਬਸਤੀ ਵਿੱਚ ਜਗਤੂ ਦਾ ਘਰ ਸੀ। ਇਸ ਘਰ ਵਿੱਚ ਚਹੂੰ ਵਰਿਆਂ ਦਾ ਘੋਨਾ ਵੀ ਰਹਿੰਦਾ ਸੀ, ਜਗਤੂ ਦਾ ਪੁੱਤਰ। ਇਸ ਘੋਨੇ ਨੂੰ ਬੁਖਾਰ ਚੜਿਆ ਹੋਇਆ ਸੀ ਕਈ ਦਿਨਾਂ ਤੋਂ ਤੇ ਇਹ ਬੁਖਾਰ ਲਹਿੰਦਾ ਨਹੀਂ ਸੀ ਪਿਆ। ਘੋਨੇ ਦੇ ਅੰਮੀ ਤੇ ਬਾਪੂ ਬੜੇ ਹੀ ਪਰੇਸ਼ਾਨ ਸਨ ਇਸ ਗੱਲੋਂ। ਇਸ ਬੁਖਾਰ ਨੇ ਦੋ ਧੀਆਂ ਤੇ ਦੋ ਪੁੱਤਰ ਉਹਨਾਂ ਦੇ ਹੱਥੋਂ ਪਹਿਲਾਂ ਹੀ ਖੋਹ ਲਏ ਸਨ ਤੇ ਹੁਣ ਇਹ ਘੋਨਾ। ਚਿੰਤਾ ਉਹਨਾਂ ਨੂੰ ਤੋੜ-ਤੋੜ ਖਾਂਦੀ ਸੀ, ਪਰ ਉਹ ਕਰ ਕੁਝ ਨਹੀਂ ਸਨ ਸਕਦੇ। ਘੋਨੇ ਦੀ ਅੰਮੀ ਦਿਨੇ ਖੇਤੀ ਦਾ ਕੰਮ ਕਰਦੀ, ਰਾਤੀ ਆਪਣੇ ਘੋਨੇ ਨੂੰ ਛਾਤੀ ਨਾਲ ਆ ਲਾਂਦੀ, ਉਸ ਨੂੰ ਮੁੜ-ਮੁੜ ਚੁੰਮਦੀ। ਮਾਂ ਦਾ ਜੀ ਕਰਦਾ ਉਹ ਬੁਖਾਰ ਦੀ ਸਾਰੀ ਵਿਊ ਆਪੇ ਹੀ ਪੀ ਲਵੇ, ਪਰ ਬੁਖਾਰ ਤਾਂ ਘੋਨੇ ਦੇ ਪਿੰਡੇ ਨਾਲ ਘੁਲ ਮਿਲ ਗਿਆ ਸੀ, ਉੱਥੋਂ ਉਹ ਲੱਥਦਾ ਹੀ ਨਹੀਂ ਸੀ। ਤੇ ਇਸ ਤਾਪ ਨੂੰ ਲਾਉਣ ਜੋਗਾ ਘੋਨੇ ਦੀ ਮਾਂ ਕੋਲ, ਬਾਪੂ ਕੋਲ ਨਾ ਵਿਹਲ ਸੀ ਤੇ ਨਾ ਵਸੀਲਾ। ਜਗਤ ਕੋਲ ਆਪਣੀ ਜ਼ਮੀਨ ਨਹੀਂ ਸੀ, ਉਹ ਤਾਂ ਰਾਏ ਬੁਲਾਰ ਦੀ ਭੌਂ ਉੱਤੇ ਕੰਮ ਕਰਦਾ ਸੀ। ਰਾਏ ਬੁਲਾਰ ਉੱਥੋਂ ਦਾ ਰਾਜਾ ਸੀ। ਉਸ ਕੋਲ ਕਈ ਪਿੰਡਾਂ ਦੀ ਮਾਲਕੀ ਸੀ ਤੇ ਇਸ ਸਾਰੀ ਜ਼ਮੀਨ ਦੀ ਦੇਖਭਾਲ ਉਸ ਦੇ ਮੁੰਸ਼ੀ ਕਰਦੇ ਸਨ। ਇੱਕ ਮੁੰਸ਼ੀ ਨਹੀਂ, ਕਈ ਮੁੰਸ਼ੀ। ਤੇ ਜਗਤੂ ਦੇ ਟੋਟੇ ਨੂੰ ਸਾਂਭਣ ਵਾਲਾ ਮੁੰਸ਼ੀ ਬੜਾ ਹੀ ਢਾਡਾ ਸੀ। ਉਹ ਆਪਣੇ ਕਾਮਿਆਂ ਨੂੰ ਕਦੇ ਛੁੱਟੀ ਨਹੀਂ ਸੀ ਦਿੰਦਾ ਤੇ ਉਹ ਦਿਨ ਤਾਂ ਢਾਡੇ ਕੰਮ ਦੇ ਦਿਨ ਸਨ, ਕਣਕ ਦੀ ਬਿਜਾਈ ਦੇ ਦਿਨ। ਇਵੇਂ ਦਿਨ ਲੰਘਦੇ ਗਏ ਤੇ ਘੋਨੇ ਦੀ ਬਿਮਾਰੀ ਵੱਧਦੀ ਰਹੀ। ਇੱਕ ਦਿਨ ਘੋਨਾ ਬੜਾ ਲਾਚਾਰ ਹੋ ਗਿਆ। ਜਗਤੂ ਤੋਂ ਆਪਣੇ ਘੋਨੇ ਦੀ ਇਹ ਹਾਲਤ ਵੇਖੀ ਨਾ ਗਈ। ਉਹ ਆਪਣੇ ਮੁੰਸ਼ੀ ਦੇ ਪੈਰਾਂ ਉੱਤੇ ਜਾ ਡਿੱਗਾ। ਹੁਜ਼ੂਰ, ਮੈਨੂੰ ਅੱਧੇ ਦਿਨ ਦੀ ਛੁੱਟੀ ਦੇ ਦਿਓ, ਮੇਰਾ ਘੋਨਾ ਮਰਨ ਕਿਨਾਰੇ ਜੇ।
ਚੰਗਾ ਜਾ, ਪਰ ਭਲਕੇ ਜ਼ਰੂਰ ਕੰਮ ਉੱਤੇ ਪਰਤ ਆਈਂ। ਹਾਂ ਜੀ ਹਾਂ, ਆਖਦਾ ਤੇ ਹੱਥ ਜੋੜਦਾ ਜਗਤੂ ਘਰ ਨੂੰ ਦੌੜ ਪਿਆ। ਘੋਨੇ ਦਾ ਸਾਹ ਤਿੱਖਾ ਸੀ, ਉਸ ਦਾ ਤਾਪ ਬੜਾ ਤੇਜ਼। ਜਗਤੂ ਨੂੰ ਵੇਖ ਘੋਨੇ ਨੇ ਅੱਖਾਂ ਖੋਲ੍ਹੀਆਂ ਤੇ ਉਸ ਆਪਣੀਆਂ ਬਾਹਾਂ ਉਲਾਰੀਆਂ ਕਿ ਉਸ ਦਾ ਬਾਪੂ ਉਸ ਨੂੰ ਗੋਦੀ 'ਚ ਚੁੱਕ ਲਵੇ। ਬਾਪੂ ਨੂੰ ਉਲਰ ਕੇ ਘੋਨੇ ਨੂੰ ਆਪਣੇ ਹੱਥਾਂ ਵਿੱਚ ਬੋਚ ਉਹਨੂੰ ਆਪਣੇ ਮੋਢੇ ਲਾ ਲਿਆ ਤੇ ਉਸ ਉੱਤੇ ਖੇਸ ਦੀ ਬੁੱਕਲ ਮਾਰ ਠੰਡ ਤੋਂ ਬਚਾਉਂਦਾ ਉਹ ਘੋਨੇ ਨੂੰ ਲਾਗਲੇ ਪਿੰਡ ਵੈਦ ਜੀ ਕੋਲ ਲੈ ਤੁਰਿਆ। ਉਸ ਸਮੇਂ ਇਹ ਵੈਦ ਬੜਾ ਸਿਆਣਾ ਮੰਨਿਆ ਜਾਂਦਾ ਸੀ, ਭਾਵੇਂ ਅੱਜ ਦੇ ਵਿਗਿਆਨਕ ਯੁੱਗ ਵਿੱਚ ਉਹ ਬੜਾ ਅਨਾੜੀ ਜਾਪੇ। ਇਸ ਵੈਦ ਨੇ ਘੋਨੇ ਨੂੰ ਦੂਰੋਂ ਹੀ ਵੇਖਿਆ, ਉਸ ਨੂੰ ਹੱਥ ਨਹੀਂ ਸੀ ਲਾਇਆ। ਇਸ ਨੂੰ ਮਾਈ ਹੈ, ਵੈਦ ਨੇ ਆਖ ਸੁਣਾਇਆ। ਜਿਹੜੀ ਬਿਮਾਰੀ ਸਮਝ ਨਾ ਆਵੇ ਉਸ ਨੂੰ ਉਦੋਂ ਵੈਦ ਮਾਈ ਸਮਝ ਲੈਂਦੇ ਸਨ। ਅੱਛਾ। ਜਗਤੂ ਨੇ ਹੱਥ ਜੋੜੇ, ਸਿਰ ਝੁਕਾਇਆ ਤੇ ਉਸ ਦੀ ਪਿੱਠ ਹੋਰ ਵੀ ਕੁੱਬੀ ਹੋ ਗਈ ਉਸ ਅਦਿੱਖ ਮਾਈ ਦੀ ਹਜ਼ੂਰੀ ਵਿੱਚ।
ਇਸ ਨੂੰ ਦਵਾਈ ਕੋਈ ਨਹੀਂ ਦੇਣੀ, ਸਿਰਫ਼ ਜਵਾਂ ਦਾ ਪਾਣੀ ਦੇਣਾ ਹੈ ਜਾਂ ਥੋੜ੍ਹਾ ਥੋੜ੍ਹਾ ਗੋਕਾ ਦੁੱਧ। ਹਾਂ ਸੁਣ, ਮਾਈ ਨੰਮੂ ਮੱਥਾ ਜ਼ਰੂਰ ਟੇਕੀਂ ਤੇ ਉਸ ਦੀ ਭੇਟ ਗੁਲਗੁਲੇ ਚੜ੍ਹਾਉਣੇ ਹਨ, ਕਣਕ ਦੇ ਆਟੇ ਤੇ ਗੁੜ ਦੇ ਗੁਲਗੁਲੇ।
ਵੈਦ ਨੇ ਆਪਣੇ ਇਲਮ ਦਾ ਹੁਕਮ ਜਗਤੂ ਦੀ ਕੁੱਬੀ ਪਿੱਠ ਉੱਤੇ ਝਾੜ ਦਿੱਤਾ ਤੇ ਜਗਤੂ ਆਪਣੇ ਘੋਨੇ ਨੂੰ ਲੈ ਕੇ ਵਾਪਸ ਪਿੰਡ ਪਰਤ ਗਿਆ। ਕਦੇ ਉਹ ਘੋਨੇ ਨੂੰ ਬਾਹਾਂ ਵਿੱਚ ਚੁੱਕਦਾ, ਕਦੇ ਉਸ ਨੂੰ ਆਪਣੀ ਪਿੱਠ ਉੱਤੇ ਪਾ ਲੈਂਦਾ, ਲੱਦੀ ਬੋਰੀ ਵਾਂਗ। ਜਗਤੂ ਦੇ ਦਿਲ ਨੂੰ ਡੋਬ ਪੈਂਦੇ ਸਨ, ਉਹਦੀਆਂ ਲੱਤਾਂ ਥਿੜਕਦੀਆਂ ਸਨ। ਘੋਨੇ ਦੇ ਮਰੇ ਹੋਏ ਭੈਣ ਭਰਾ ਕਦੇ ਮੋਢਿਆਂ ਉੱਤੇ ਆਣ ਬਹਿੰਦੇ ਸਨ, ਉਹਦੀਆਂ ਬਾਹਾਂ ਨਾਲ ਪਲਮਸਦੇ ਸਨ, ਕਦੇ ਉਹਦੀਆਂ ਲੱਤਾਂ ਨਾਲ ਚਿੰਬੜਦੇ ਸਨ। ਜਗਤੂ ਦੇ ਭਾਣੇ ਉਹਦੇ ਇਹ ਸਾਰੇ ਬੱਚੇ ਮਾਈ ਦੀ ਕਰੋਪੀ ਨਾਲ ਤੁਰ ਗਏ ਸਨ। ਉਦੋਂ ਵੀ ਉਹ ਮਾਈ ਦੀ ਸੁਖਣਾ ਨਹੀਂ ਸੀ ਦੇ ਸਕਿਆ। ਜਗਤੂ ਸੋਚਦਾ ਸੀ ਉਹ ਘੋਨੇ ਲਈ ਮਾਈ ਦੀ ਸੁਖਣਾ ਦੇਵੇਗਾ, ਜ਼ਰੂਰ ਦੇਵੇਗਾ, ਪਰ ਕਣਕ ਕਿੱਥੋਂ ਮਿਲੇਗੀ? ਇਸ ਸਵਾਲ ਦਾ ਜਵਾਬ ਜਗਤੂ ਕੋਲ ਨਹੀਂ ਸੀ। ਔੜ ਲੱਗੀ ਹੋਈ ਸੀ। ਕਣਕ ਸੋਨੇ ਦੇ ਭਾਅ ਸੀ। ਬਣੀਏ ਦੇ ਘਰ, ਪਟਵਾਰੀ ਦੇ ਘਰ, ਦਰੋਗੇ ਦੇ ਘਰ, ਸਭ ਦੇ ਘਰ ਉਨੀਂ ਦਿਨੀਂ ਮੱਕੀ ਦੀ ਰੋਟੀ ਪੱਕਦੀ ਸੀ। ਜਗਤੂ ਸਾਰੇ ਘਰਾਂ ਵਿੱਚ ਝੋਲੀ ਅੱਡੀ ਫਿਰਿਆ, ਪਰ ਇੱਕ ਸੇਰ ਕਣਕ ਉਹਨੂੰ ਕਿਤੋਂ ਨਾ ਲੱਭੀ। ਜਗਤੂ ਨੂੰ ਪਤਾ ਸੀ ਬਾਣੀਏ ਦੀ ਪਿਛਲੀ ਕੋਠੜੀ ਵਿੱਚ ਇੱਕ ਬੋਰੀ ਪਈ ਸੀ। ਬਾਣੀਏ ਦੇ ਘਰ ਦੋ ਹਫ਼ਤੇ ਹੋਏ ਜਗਤੂ ਨੇ ਆਪਣੀ ਹੱਥੀਂ ਇਹ ਬੋਰੀ ਉੱਥੇ ਟਿਕਾਈ ਸੀ।
ਜਗਤੂ ਨੇ ਬਾਣੀਏ ਦੀਆਂ ਬੜੀਆਂ ਮਿੰਨਤਾਂ ਕੀਤੀਆਂ, ਬੜੇ ਤਰਲੇ ਕੀਤੇ, ਪਰ ਬਾਣੀਆ ਉੱਕਾ ਹੀ ਮੁਕਰ ਗਿਆ। ਉਸ ਜਗਤੂ ਨੂੰ ਅੱਧਾ ਸੇਰ ਕਣਕ ਵੀ ਨਾ ਦਿੱਤੀ ਤੇ ਦੂਜੀ ਰਾਤ ਘੋਨੇ ਦੀ ਹਾਲਤ ਹੋਰ ਵਿਗੜ ਗਈ। ਘੋਨਾ ਬੇਹੋਸ਼ ਪਿਆ ਸੀ। ਉਸ ਦਾ ਸਾਹ ਹਟਕੋਰੀਆਂ ਵਰਗਾ ਸੀ। ਘੋਨੇ ਦੀ ਮਾਂ ਉਸ ਨੂੰ ਗੋਦੀ ਵਿੱਚ ਲਈ ਬੈਠੀ ਸੀ, ਅਰਜ਼ੋਈਆਂ ਕਰਦੀ, ਮਾਈ ਰਾਣੀ ਉਹਦੇ ਘੋਨੇ ਦੀ ਜਾਨ ਬਖਸ਼ੀ ਕਰ ਦੇਵੇ, ਤੇ ਘੋਨੇ ਦੀ ਹਾਲਤ ਹਰ ਪਲ ਘਟਦੀ ਘਟਦੀ ਜਾਂਦੀ ਸੀ। ਜਗਤੂ ਪਾਸੋਂ ਘੋਨੇ ਦੀ ਹਾਲਤ ਵੇਖੀ ਨਾ ਗਈ। ਸਾਰੇ ਪਿੰਡ ਉੱਤੇ ਰਾਤ ਦੇ ਹਨੇਰੇ ਦੀ ਚਾਦਰ ਛਾਈ ਹੋਈ ਸੀ। ਉਹ ਇਸ ਪਸਰੇ ਹਨੇਰੇ ਵਿੱਚ ਬਾਹਰ ਨਿਕਲ ਪਿਆ। ਗੰਡਾਸਾ ਉਸ ਦੇ ਹੱਥ ਵਿੱਚ ਸੀ। ਜਗਤੂ ਬਾਣੀਏ ਦੀ ਕੋਠੀ ਦੇ ਪਿਛਵਾੜੇ ਜਾ ਬੈਠਾ ਤੇ ਹੌਲੀ-ਹੌਲੀ ਬੇਬਿੜਕ ਉਹ ਕੋਠੀ ਦੀ ਕੰਧ ਖਰੋਚਣ ਲੱਗਾ। ਕੱਚੀ ਕੰਧ ਵਿੱਚ ਜਗਤੂ ਦੇ ਗੰਡਾਸੇ ਨੇ ਇੱਕ ਨਿੱਕਾ ਜਿਹਾ ਮਗੋਰਾ ਕਰ ਲਿਆ। ਇਸ ਮਗੋਰੇ ਵਿੱਚ ਜਗਤੂ ਨੇ ਸਿਰ ਅੰਦਰ ਕੀਤਾ, ਬਾਂਹ ਅੰਦਰ ਲੰਘਾਈ ਤੇ ਅਚਾਨਕ ਉਸ ਦਾ ਹੱਥ ਕਣਕ ਦੀ ਬੋਰੀ ਨੂੰ ਜਾ ਲੱਗਾ। ਜਗਤੂ ਨੇ ਕਾਹਲੀ-ਕਾਹਲੀ ਕੰਬਦਿਆਂ ਕਣਕ ਦੀ ਬੋਰੀ ਵਿੱਚ ਹੱਥ ਜਾ ਪਾਇਆ। ਉਸ ਵੇਲੇ ਜਗਤੂ ਦੀ ਵੀਣੀ ਨੂੰ ਕਿਸੇ ਨੇ ਆਣ ਦੱਬਿਆ। ਇਹ ਬਾਣੀਆ ਸੀ। ਜਗਤੂ ਥਾਏਂ ਸੁੰਨ ਹੋ ਗਿਆ। ਉਹ ਦੌੜ ਵੀ ਨਾ ਸਕਿਆ। ਚੋਰ ਓਏ, ਚੋਰ ਓਏ! ਬਣੀਏ ਨੇ ਉੱਚੀ-ਉੱਚੀ ਰੌਲਾ ਪਾਇਆ। ਚੋਰ, ਚੋਰ! ਕੂਕਦੇ ਲੋਕੀ ਘਰਾਂ ਵਿੱਚੋਂ ਨੱਠੇ ਆਏ। ਹੁਣ ਜਗਤੂ ਲੋਕਾਂ ਦੇ ਘੇਰੇ ਵਿੱਚ ਸੀ। ਹਰ ਕੋਈ ਜਗਤੂ ਨੂੰ ਮਾਰ ਰਿਹਾ ਸੀ ਤੇ ਇਸ ਮਾਰ ਹੇਠ ਉਹ ਡਿੱਗ-ਡਿੱਗ ਪੈਂਦਾ ਸੀ। ਫਿਰ ਉਹ ਉੱਕਾ ਹੀ ਢਹਿ ਪਿਆ। ਉਸ ਦਾ ਇੱਕ ਦੰਦ ਟੁੱਟ ਗਿਆ। ਜਗਤੂ ਲਹੂ ਲੁਹਾਨ ਸੀ, ਪਰ ਲੋਕਾਂ ਦੀ ਗੁੱਸੇ ਨੂੰ ਅਜੇ ਸਬਰ ਨਹੀਂ ਸੀ ਆਇਆ। ਲੋਕੀ ਡਿੱਗੇ ਹੋਏ ਜਗਤੂ ਨੂੰ ਵੀ ਘਸੁੰਨ ਠੇਡੇ ਮਾਰੀ ਜਾਂਦੇ ਸਨ। ਪਿੰਡ ਦੇ ਬੱਚਿਆਂ ਨੇ ਮਾਰੋ ਮਾਰੋ ਦੇ ਸ਼ੋਰ ਨਾਲ ਅਸਮਾਨ ਸਿਰ ਉੱਤੇ ਚੁੱਕ ਰੱਖਿਆ ਸੀ। ਕਿਸੇ ਨੂੰ ਜਗਤੂ ਉੱਤੇ ਤਰਸ ਨਹੀਂ ਸੀ ਆਉਂਦਾ। ਰਾਏ ਬੁਲਾਰ ਉਸ ਪਿੰਡ ਦਾ ਰਾਜਾ ਸੀ। ਰਾਤ ਨੂੰ ਚੱਕਰ ਕੱਟਦਾ, ਕੁਦਰਤ ਦਾ ਆਨੰਦ ਮਾਣਦਾ। ਇਸ ਸ਼ੋਰ ਨੂੰ ਸੁਣ ਉਹ ਇਸ ਪਾਸੇ ਆਣ ਪਹੁੰਚਿਆ। ਚੋਰ ਚੋਰ ਸੁਣ ਕੇ ਉਸ ਦਾ ਵੀ ਲਹੂ ਗਰਮ ਹੋਇਆ। ਉਸ ਦਾ ਵੀ ਜੀ ਕੀਤਾ ਉਹ ਵੀ ਜਗਤੂ ਨੂੰ ਇੱਕ ਥੱਪੜ ਮਾਰੇ। ਉਸ ਦਾ ਮੱਥਾ ਅਜੇ ਉਲਰਿਆ ਨਹੀਂ ਸੀ ਜਦੋਂ ਉਸ ਦੀਆਂ ਲੱਤਾਂ ਨੂੰ ਬਾਲ ਹੱਥ ਨੇ ਕਰੰਗੜੀ ਆਣ ਪਾਈ। ਨਾ ਮਾਰੋ! ਉਸ ਬਾਲ ਦੇ ਮਿੱਠੇ ਬੋਲ ਸਨ ਤੇ ਉਸ ਦੀਆਂ ਅੱਖੀਆਂ ਵਿੱਚੋਂ ਨੂਰ ਡੁੱਲਦਾ ਸੀ। ਰਾਏ ਬੁਲਾਰ ਨੂੰ ਜਾਪਿਆ ਜਿਵੇਂ ਰੱਬ ਉਸ ਨੂੰ ਨਾ ਮਾਰੋ ਦਾ ਫਰਮਾਨ ਕੀਤਾ ਸੀ। ਉਸ ਦਾ ਅੱਧ ਉਲਰਿਆ ਹੱਥ ਹੇਠਾਂ ਝੁਕਿਆ ਤੇ ਨੀਵੀਆਂ ਹੋ ਕੇ ਉਸ ਨੇ ਬਾਲ ਕੁੱਛੜ ਚੁੱਕ ਲਿਆ। ਉਹ ਇਹ ਬਾਲ ਤਾਂ ਮਹਿਤਾ ਕਾਲੂ ਦਾ ਪੁੱਤਰ ਸੀ, ਨਾਨਕ। ਨਾ ਮਾਰੋ! ਰਾਏ ਬੁਲਾਰ ਦੇ ਖਲਕਤ ਨੂੰ ਹੁਕਮ ਨਾਲ ਸਾਰੇ ਤ੍ਰਹਿ ਕੇ ਪਾਸੇ ਹਟ ਗਏ। ਜਗਤੂ, ਤੂੰ ਤੂੰ ਚੋਰੀ ਕਿਵੇਂ ਕਰ ਲਈ? ਤੇਰੀ ਇਮਾਨਦਾਰੀ ਦੀ ਤਾਂ ਮੈਂ ਕਸਮ ਖਾਂਦਾ ਸੀ।
ਰਾਏ ਬੁਲਾਰ ਨੇ ਜਗਤੂ ਦਾ ਮੋਖਾ ਝੰਜੋੜਿਆ। ਹੁਜ਼ੂਰ, ਮੇਰਾ ਕੋਨਾ ਮਾਈ ਨਾਲ ਮਰਦਾ ਪਿਆ ਹੈ। ਮੈਂ ਉਸ ਦੀ ਸੁਖਣਾ ਦੇਣੀ ਹੈ, ਕਣਕ ਦੇ ਗੁਲਗੁਲੇ। ਤੇ ਜਗਤੂ ਢਡਿਆ ਕੇ ਰਾਏ ਬੁਲਾਰ ਦੇ ਪੈਰਾਂ ਉੱਤੇ ਡਿੱਗ ਪਿਆ। ਚੱਲ, ਮੈਂ ਕਣਕ ਤੈਨੂੰ ਆਪਣੇ ਘਰੋਂ ਦਿੰਦਾ ਹਾਂ। ਤੇ ਨਾਨਕ ਜੀ ਨੂੰ ਕੁੱਛੜ ਚੁੱਕੀ ਰਾਏ ਬੁਲਾਰ ਘਰ ਵੱਲ ਤੁਰ ਪਿਆ। ਲੋਕਾਈ ਅਚੰਭਾ ਹੋਈ ਵੇਖਦੀ ਰਹੀ। ਬਾਲ ਨਾਨਕ ਹਾਕਮ ਰਾਏ ਬੁਲਾਰ ਦੇ ਮੋਢੇ ਸੀ ਤੇ ਉਸ ਦੇ ਮੁਖੜੇ ਤੋਂ ਝਰਦਾ ਨੂਰ ਰਾਏ ਬੁਲਾਰ ਉੱਤੇ ਡੁੱਲ-ਡੁੱਲ ਪੈਂਦਾ ਸੀ। ਇਸ ਨੂਰ ਵਿੱਚ ਭਿੱਜੇ ਰਾਏ ਬੁਲਾਰ ਦੇ ਚਿੱਟੇ ਕੱਪੜੇ ਹਨੇਰੇ ਵਿੱਚ ਵੀ ਲਿਸ਼ਕਾਂ ਮਾਰਦੇ ਸਨ। ਇਸ ਅਲੌਕਿਕ ਜੋੜੀ ਦੇ ਪਿੱਛੇ ਜਗਤੂ ਲੜਖੜਾਉਂਦਾ ਤੁਰ ਪਿਆ।